ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਕਈ ਵੀਰਾਂ ਦੇ ਮੈਨੂੰ ਮੈਸੇਜ ਆਏ ਸੀਗੇ ਪਿਛਲੀ ਵਾਰੀ ਵੀ, ਐਤਕੀ ਵੀ, ਵੀ ਯਾਰ KS machine ਜਿਹੜੀ ਰੁੱਗ ਨਹੀਂ ਲੈਂਦੀ, ਵੀ ਘੱਟ ਲੈਂਦੀ ਹੈ। ਬਾਈ ਆਪਦੇ ਚੱਕਰ ਚੈੱਕ ਕਰਾਓ ਪਹਿਲੀ ਗੱਲ ਤਾਂ ਨਾ। ਤੇ 855 ਤੇ ਚੱਲਦੀ ਹੈ, ਬਰੋਬਰ ਦਾ ਗੇਅਰ ਹੈ, ਤਾਂ 14 ਦੀ ਅਗਲੀ ਪੁਲੀ ਤੇ 9 ਦੀ ਪਾਓ ਪਿਛਲੀ ਪੁਲੀ, ਤੇ ਆਹ ਪੁਲੀ ਪਾਓ ਕੱਟ ਵਾਲੀ 11 ਦੀ। ਰੁੱਗ ਤਾਂ ਬਾਈ ਇਹ ਟਰੈਕਟਰ ਨੇ ਨਹੀਂ ਚੱਲਣਾ, ਇੰਨਾ ਲਊਗੀ। ਤੇ ਬਸ ਇੰਨਾ ਧਿਆਨ ਰੱਖੋ ਵੀ ਆਹ ਪੁਲੀ 14 ਦੀ ਪਊਗੀ, ਆਹ ਪੁਲੀ ਪਾ ਦਿਓ 9 ਦੀ, ਤੇ ਆਹ ਕੱਟ ਵਾਲੀ ਪੁਲੀ ਪਾ ਦਿਓ 11 ਦੀ। ਇਹ ਸਾਰੇ ਨਾਲੇ ਤਾਂ ਕੱਟ ਦੇ ਚੱਕਰ ਵਾਜਣਗੇ, ਸਾਰਾ ਕੁਛ ਜਿੰਨਾ ਮਰਜ਼ੀ ਲੰਗ ਆਈ ਗਿਆ ਗਾਹਾਂ ਟਪਾਈ ਜਾਓ। ਤੇ ਬਸ ਹੋਰ ਬਾਈ ਕੁਛ ਨਹੀਂ, ਜੋ ਇੱਕ ਗੇਅਰ ਦੇਖਣਾ ਤੁਸੀਂ, ਗੇਅਰ ਬਰਾਬਰ ਦਾ ਹੋਵੇ। 855 ਸਵਰਾਜ ਦੇ, ਸੋਨਾਲੀਕਾ, ਸਟੈਂਡਰਡ ਵਗੈਰਾ ਦੇ ਸਾਰਿਆਂ ਦੇ ਬਰੋਬਰ ਦਾ ਗੇਅਰ ਚੱਲਦਾ। ਜੌਂਡੀਅਰ ਦੇ, ਅਰਜਨ ਦੇ, ਇਹਨਾਂ ਦੇ ਗੇਅਰ ਹੋਰ ਚੱਲਦਾ KS ਦਾ ਪੁਰਾਣੇ ਮਾਡਲ 'ਚ, 14-15 ਮਾਡਲ ਤੱਕ। ਉਹ ਤੋਂ ਬਾਅਦ ਇਹਨਾਂ ਨੇ ਮੰਨ ਲਓ ਵੀ gear multi speed, high speed gear ਕੀਤੇ ਨੇ। ਉਦੋਂ ਉਹਨਾਂ ਦੀ ਗੇਅਰ ਬਦਲਣ ਦੀ ਲੋੜ ਨਹੀਂ, ਉਹ ਪੁਲੀਆਂ ਸੈਟਿੰਗ ਹੋ ਜਾਂਦੀ ਹੈ। ਜਿਹੜੇ ਪਹਿਲਾਂ ਸੀ ਉਹਨਾਂ ਦੇ ਗੇਅਰ ਬਦਲਣੇ ਪੈਣਗੇ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਵੀਰ। ਤੇ ਦੁਬਾਰੇ ਫੇਰ ਦੱਸਦਾ, ਆਹ ਪੁਲੀ 14 ਦੀ ਤੇ ਆਹ 9 ਦੀ, C79 ਬੈਲਟਾਂ ਪੈਣਗੀਆਂ 79 ਨੰਬਰ, ਤੇ ਉਹ ਪੁਲੀ ਪਊਗੀ 11 ਦੀ ਕਟਰ ਵਾਲੀ। ਰੁੱਗ ਤਾਂ ਬਾਈ ਇਹ ਟਰੈਕਟਰ ਨੇ ਨਹੀਂ ਵੀ ਚੱਲਣੀ, ਇੰਨਾ ਲਊ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ।